ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ Channel Punjabi. ਕੈਨੇਡਾ ਦੇ ਉੱਤਰੀ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਤਾਂਬੇ ਅਤੇ ਸੋਨੇ ਦੇ ਭੰਡਾਰ ਲੱਭੇ ਜਾਣ ਦਾ ਮਾਮਲਾ ਸਾਹਮਣੇ ਆਇਆ। ਇਹ ਕੀਮਤੀ ਧਾਤਾਂ ਜ਼ਮੀਨ ਦੀ ਸਤ੍ਹਾ ਤੋਂ ਸਿਰਫ 59 ਫੁੱਟ ਹੇਠਾਂ ਲੱਭੀਆਂ ਗਈਆਂ ਨੇ। ਇਸ ਦੇ ਨਾਲ ਕੈਨੇਡਾ ਦੇ ਖਣਿਜ ਖੇਤਰਾਂ ਦੇ ਵਿੱਚ ਦੁਨੀਆ ਦੀ ਦਿਲਚਸਪੀ ਮੁੜ ਜਾਗ ਗਈ ਹੈ। 2024 ਤੋਂ ਪਹਿਲਾਂ ਅਰੋਰਾ ਨਾਮਕ ਇਸ ਸਥਾਨ ਉੱਤੇ ਕਦੇ ਵੀ ਡ੍ਰਿਲਿੰਗ ਨਹੀਂ ਕੀਤੀ ਗਈ ਸੀਗੀ। ਹੁਣ ਇੱਥੇ ਇੱਕ ਵੱਡੀ ਸਫਲਤਾ ਪ੍ਰਾਪਤ ਹੋਈ ਹੈ। ਇਹ ਖੋਜ ਕੈਨੇਡਾ ਦੀ ਆਰਥਿਕਤਾ ਨੂੰ ਮਜ਼ਬੂਤ ਕਰੇਗੀ ਅਤੇ ਨਾਲ ਹੀ ਮਾਈਨਿੰਗ ਖੇਤਰ ਦੇ ਵਿੱਚ ਵੀ ਇਸ ਦਾ ਦਬਦਬਾ ਵਧਾਵੇਗੀ। ਕੈਨੇਡਾ ਇੱਕ ਵਾਰ ਫਿਰ ਤੋਂ ਸੁਰਖੀਆਂ ਦੇ ਵਿੱਚ ਆ ਗਿਆ ਹੈ। Earth.com ਦੀ ਇੱਕ ਰਿਪੋਰਟ ਦੇ ਅਨੁਸਾਰ ਅਮਰਿਕ ਰਿਸੋਰਸਿਸ ਪ੍ਰੋਜੈਕਟ ਵਿੱਚ ਕੀਤੀ ਗਈ ਇਹ ਖੋਜ ਗੋਲਡਨ ਟ੍ਰਾਇਐਂਗਲ ਦੇ ਉੱਤਰੀ ਕਿਨਾਰੇ ਉੱਤੇ ਸਥਿਤ ਹੈ। ਇਹ ਖੇਤਰ ਆਪਣੀ ਭੂ ਵਿਗਿਆਨਕ ਸੰਭਾਵਨਾ ਦੇ ਲਈ ਜਾਣਿਆ ਜਾਂਦਾ ਹੈ। ਹਾਲਾਂਕਿ ਸਖਤ ਖੇਤਰੀ ਸਥਿਤੀਆਂ ਦੇ ਕਾਰਨ ਇੱਥੇ ਬਹੁਤ ਜ਼ਿਆਦਾ ਖੋਜ ਕੀਤੀ ਨਹੀਂ ਜਾਂਦੀ। ਇਹ ਖੋਜਾਂ ਕੈਨੇਡਾ ਦੇ ਇਸ ਹਿੱਸੇ ਵਿੱਚ ਵੱਡੇ ਪੱਧਰ ਤੇ ਖੋਜ ਦੀ ਵਾਪਸੀ ਨੂੰ ਦਰਸਾਉਂਦੀਆਂ ਨੇ। ਇਹ ਖੋਜ JP 24057 ਨਾਮਕ ਇੱਕ ਛੇਕ ਦੇ ਵਿੱਚ ਕੀਤੀ ਗਈ ਸੀ, ਜੋ ਸਤ੍ਹਾ ਤੋਂ ਸਿਰਫ 59 ਫੁੱਟ ਹੇਠਾਂ ਸ਼ੁਰੂ ਹੁੰਦਾ ਹੈ ਅਤੇ 131 ਫੁੱਟ ਦੀ ਡੂੰਘਾਈ ਤੱਕ ਫੈਲਿਆ ਹੋਇਆ ਹੈ। ਇਸ ਦੇ ਵਿੱਚ ਔਸਤਨ 1.24 ਗ੍ਰਾਮ ਪ੍ਰਤੀ ਟਨ ਸੋਨਾ ਅਤੇ 0.38% ਤਾਂਬਾ ਹੁੰਦਾ ਹੈ। ਇੰਨਾ ਘੱਟ ਡੂੰਘਾਈ ਉੱਤੇ ਖਣਿਜੀਕਰਨ ਦਾ ਇਹ ਪੱਧਰ ਸਥਾਪਤ ਮਾਈਨਿੰਗ ਖੇਤਰ ਦੇ ਵਿੱਚ ਇੱਕ ਦੁਰਲੱਭ ਘਟਨਾ ਹੈ। ਉਸੇ ਛੇਕ ਤੋਂ ਇੱਕ ਹੋਰ ਡੂੰਘੀ ਡਰਿਲ ਨੇ ਬਿਹਤਰ ਨਤੀਜੇ ਦਿਖਾਏ ਨੇ, ਜਿੱਥੇ 190 ਫੁੱਟ ਦੀ ਡੂੰਘਾਈ ਉੱਤੇ 1.97 ਗ੍ਰਾਮ ਸੋਨਾ ਅਤੇ 0.49% ਤਾਂਬਾ ਮਿਲਿਆ। ਅਰੋਰਾ ਟੁਡੋਗਨ ਜਵਾਲਾਮੁਖੀ ਜਾਪਾਨੀ ਉੱਤਰੀ ਕਿਨਾਰੇ ਉੱਤੇ ਹੈ ਅਤੇ ਹਾਲੀਆ ਜਲਵਾਯੂ ਤਬਦੀਲੀ ਨੇ ਮੌਸਮੀ ਡਰਿਲਿੰਗ ਦੇ ਲਈ ਨਵੇਂ ਰਸਤੇ ਖੋਲ੍ਹੇ ਨੇ। ਇਸ ਖੋਜ ਨੂੰ ਖਾਸ ਤੌਰ ਉੱਤੇ ਸਮੇਂ ਸਿਰ ਬਣਾਉਣ ਵਾਲੀ ਗੱਲ ਇਹ ਹੈ ਕਿ ਬੁਨਿਆਦੀ ਢਾਂਚੇ ਦੀ ਤਿਆਰੀ ਅਤੇ ਵਿਸ਼ਵ ਵਿਆਪੀ ਬਾਜ਼ਾਰ ਰੁਝਾਨਾਂ ਦਾ ਮੇਲ ਹੈ। ਆਸ-ਪਾਸ ਦੇ ਖੇਤਰ ਵਿੱਚ ਬੁਨਿਆਦੀ ਢਾਂਚੇ ਦੀ ਮੌਜੂਦਗੀ ਮਾਈਨਿੰਗ ਦੀ ਲਾਗਤ ਨੂੰ ਘਟਾਉਂਦੀ ਹੈ। ਦੂਜੇ ਪਾਸੇ ਅੰਤਰਰਾਸ਼ਟਰੀ ਊਰਜਾ ਏਜੰਸੀ ਦਾ ਅੰਦਾਜ਼ਾ ਹੈ ਕਿ ਬਿਜਲੀਕਰਨ, ਨਵਿਆਉਣਯੋਗ ਊਰਜਾ ਅਤੇ ਡੇਟਾ ਸੈਂਟਰ ਦੇ ਵਿਸਥਾਰ ਕਾਰਨ 2040 ਤੱਕ ਤਾਂਬੇ ਦੀ ਮੰਗ ਦੁੱਗਣੀ ਹੋ ਜਾਵੇਗੀ। ਇਲੈਕਟ੍ਰੋਨਿਕ ਵਾਹਨਾਂ ਵਰਗੇ ਤਾਂਬੇ ਸੰਬੰਧੀ ਐਪਲੀਕੇਸ਼ਨਾਂ ਦੇ ਲਈ ਰਵਾਇਤੀ ਗੈਸੋਲੀਨ ਵਾਹਨਾਂ ਦੇ ਨਾਲੋਂ 3 ਗੁਣਾ ਜ਼ਿਆਦਾ ਤਾਂਬੇ ਦੀ ਲੋੜ ਹੁੰਦੀ ਹੈ। ਮੌਜੂਦਾ ਗਲੋਬਲ ਪੋਰਫਾਇਰ ਖਾਣਾਂ ਦੇ ਵਿੱਚ ਹੈੱਡ ਗ੍ਰੇਡ ਘਟ ਰਹੇ ਨੇ। ਇਹ ਬ੍ਰਿਟਿਸ਼ ਕੋਲੰਬੀਆ ਵਰਗੇ ਖੇਤਰਾਂ ਦੇ ਵਿੱਚ ਜਮ੍ਹਾਂ ਰਾਸ਼ੀਆਂ ਦੀ ਖਿੱਚ ਨੂੰ ਹੋਰ ਵਧਾ ਰਿਹਾ ਹੈ। ਔਰੋਰਾ ਦੀ ਸਫਲਤਾ ਦਾ ਅੰਤਮ ਮਾਪ ਅਜੇ ਚੱਲ ਰਹੀ ਖੁਦਾਈ ਦੁਆਰਾ ਨਿਰਧਾਰਤ ਕੀਤਾ ਜਾਣਾ ਹੈ। ਹਾਲਾਂਕਿ ਇਸ ਦੇ ਮਜ਼ਬੂਤ ਗ੍ਰੇਡ, ਘੱਟ ਡੂੰਘਾਈ ਅਤੇ ਸਹਾਇਕ ਬੁਨਿਆਦੀ ਢਾਂਚੇ ਦੇ ਸ਼ੁਰੂਆਤੀ ਮਾਪਦੰਡ ਪਹਿਲਾਂ ਹੀ ਇਸ ਨੂੰ ਕੈਨੇਡਾ ਵਿੱਚ ਸਭ ਤੋਂ ਵੱਧ ਵਾਧਾ ਕਰਨ ਵਾਲੇ ਤਾਂਬੇ ਸੋਨੇ ਦੇ ਭੰਡਾਰਾਂ ਦੇ ਵਿੱਚੋਂ ਇੱਕ ਬਣਾਉਂਦੇ ਨੇ। ਇੱਕ ਅਜਿਹੇ ਖੇਤਰ ਦੇ ਲਈ ਜੋ ਡੂੰਘੇ, ਉੱਚ ਲਾਗਤ ਵਾਲੇ ਕਾਰਜਾਂ ਤੇ ਨਿਰਭਰ ਕਰਦਾ ਹੈ, ਇਹ ਪ੍ਰੋਜੈਕਟ ਮਾਈਨਿੰਗ ਭਵਿੱਖ ਵਿੱਚ ਇੱਕ ਗੇਮ ਚੇਂਜਰ ਹੋ ਸਕਦਾ ਹੈ, ਜੇਕਰ ਮੌਜੂਦਾ ਰੁਝਾਨ ਜਾਰੀ ਰਹੇ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।